ਵਿੱਕੀ, ਇੱਧਰ ਆਇਆ, ਮੈਂ ਇੱਥੇ ਬੈਠੀ ਆ। ਬੜਾ ਖੁਸ਼ ਹੋਣ ਡਿਆ ਵਾ।
ਉਹ ਗੱਲ ਹੀ ਖੁਸ਼ੀ ਵਾਲੀ ਆ ਮਾਤਾ, ਸਾਡੇ ਨਾਲ ਤੇ ਉਹ ਹੋਈ। ਉਹ ਸਿਆਣੇ ਕਹਿੰਦੇ ਨਾ, ਕੁੱਬੇ ਦੇ ਮਾਰੀ ਲੱਤ ਤੇ ਕੁੱਬੇ ਦਾ ਕੁੱਬ ਸਿੱਧਾ ਹੋ ਗਿਆ। ਆਪਣੇ ਨਾਲ ਦੋਵੇਂ ਗੱਲਾਂ ਹੋ ਗਈਆਂ, ਨਾਲੇ ਤੇ ਆਪਾਂ ਉਹਨੂੰ ਸਾਡਾ ਅਮਨ ਨੂੰ, ਤੇ ਨਾਲੇ ਮਾਤਾ ਪਨੀਰੀ ਮਿਲ ਗਈ। ਉਹ ਰਾਹ 'ਚ ਆਉਂਦਿਆਂ ਆਉਂਦਿਆਂ ਨਾ ਇੱਕ ਬੋਰਡ ਤੇ ਵੇਖਿਆ, ਕਹਿੰਦੇ ਵਧੀਆ ਨਸਲ ਦੀ ਪਨੀਰੀ ਇੱਥੋਂ ਖਰੀਦੋ। ਤੇ ਮੈਂ ਕਿਹਾ ਚੱਲ ਚੱਲ ਜਾਂਦੇ ਹਾਂ, ਪੁੱਛ ਲੈਂਦੇ ਹੈਗੀ ਆ ਕਿ ਨਹੀਂ। ਉਹਨਾਂ ਕੋਲ ਤਾਂ ਵਾਧੂ ਪਨੀਰੀ, ਜਿੰਨੀ ਮਰਜ਼ੀ ਖਰੀਦੋ। ਦੱਸ ਹੈ, ਸਾਨੂੰ ਤਰਲੇ ਮਾਰਨ ਦੀ ਕੀ ਲੋੜ ਆ ਕਿਸੇ ਦੇ? ਸਾਈ ਮੈਂ ਉਹਨਾਂ ਨੂੰ ਦੇ ਆਇਆ ਵਾਂ। ਬਾਕੀ ਮੈਂ ਕਿਹਾ ਜਿੱਦਣ ਪਨੀਰੀ ਲੈ ਕੇ ਆਓਗੇ ਨਾ ਸਾਰੀ, ਬਾਕੀ ਦੇ ਪੈਸੇ ਉਦਣ ਦੇ ਦਾਂਗੇ।
ਚੱਲ ਚੰਗਾ ਹੋਇਆ ਪੁੱਤਰ, ਲੈ ਦੇ ਆਇਆ ਸਾਈ ਤੇ ਪਨੀਰੀ ਮਿਲ ਗਈ ਆ। ਤੇ ਜੇ ਪੁੱਤਰ ਕਿਤੇ ਤੇਰੀ ਪੈਲੀ ਪਈ ਰਹਿੰਦੀ ਨਾ, ਤੇ ਇਹਨਾਂ ਵਰਗਿਆਂ ਤੇ ਚਾੜੀ ਬੜੀ ਮੱਚਣੀ ਸੀ। ਉਹਨਾਂ ਆਖਣਾ ਸੀ ਚੰਗੀ ਪੈਲੀ ਲੱਗੇ ਨਹੀਂ ਵਾਹੁਣ, ਪੈਲੀ ਪਈ ਆ ਪਨੀਰੀ ਖਣੋ। ਆਹ ਤਾਂ ਪੁੱਤਰ ਬੜਾ ਹੀ ਸੋਹਣਾ ਹੋਇਆ ਈ।
ਚੜ੍ਹਤ ਨਹੀਂ ਮੈਂ ਮੱਚਣ ਦੇਣੀ ਮਾਤਾ, ਸਕੀਮਾਂ ਤਾਂ ਮੇਰੇ ਕੋਲ ਵੀ ਬੜੀਆਂ ਵਾ। ਭਾਵੇਂ ਮੈਨੂੰ ਕੱਦੂ ਦੇ ਵਿੱਚ ਛੱਟਾ ਨਾ ਦੇਣਾ ਪੈਂਦਾ ਝੋਨੇ ਦਾ, ਮੈਂ ਛੱਟਾ ਹੀ ਦੇ ਦੇਣਾ ਸੀ, ਹੁੰਦਾ ਭਾਵੇਂ ਜਿੱਦਾਂ ਦਾ ਮਰਜ਼ੀ, ਪਰ ਇਹਨਾਂ ਦੀ ਚੜ੍ਹ ਨਹੀਂ ਮੈਂ ਮੱਚਣ ਦੇਣੀ।
ਉਹ ਵੀ ਪੁੱਤਰ ਬੜਾ ਸੋਹਣਾ ਹੋ ਜਾਣਾ ਸੀ।
ਹੋਰ ਕੀ।
ਛੱਟੇ ਦਾ ਵੀ ਝੋਨਾ ਬੜਾ ਹੋ ਜਾਂਦਾ ਹੁੰਦਾ।
ਪਰ ਉੱਦਾਂ ਮਾਤਾ ਇੱਕ ਗੱਲ ਹੀ, ਉਹ ਪੈਸੇ ਬੜੇ ਲੱਗਦੇ ਆ ਝੋਨੇ ਦੇ ਉੱਤੇ ਹੈਂ।
ਪੁੱਤਰ ਉਹ ਤੇ ਫਿਰ ਲੱਗਣੇ ਹੀ ਹੁੰਦੇ ਨੇ। ਤੂੰ ਅਜੇ ਨਾਲੇ ਨਵਾਂ ਨਵਾਂ ਪਿਆ ਨਾ ਵਾਈ 'ਚ, ਤੈਨੂੰ ਤਾਂ ਲੱਗਦਾ ਪੁੱਤਰ। ਐਦਾਂ ਹੀ ਜੱਟਾਂ ਦੇ ਨਾਲ ਇਹ ਇਤਨੇ ਵਾਧੇ ਘਾਟੇ ਹੁੰਦੇ ਨੇ।
ਚੱਲ ਉੱਦਾਂ ਝੋਨਾ ਚੰਗਾ ਹੋ ਜੇ ਤੇ ਚਾਰ ਪੈਸੇ ਬਚ ਜਾਣ ਤੇ ਫੇਰ ਤੇ ਨਜ਼ਾਰਾ ਆ ਜੇ, ਹੈ ਕਿ ਨਹੀਂ?
ਨਹੀਂ ਮੈਂ ਹੋ ਜਾਣਾ ਪੁੱਤਰ, ਬੜਾ ਸੋਹਣਾ ਝੋਨਾ ਹੋਣਾ, ਤੂੰ ਬੇਫਿਕਰਾ ਹੋ, ਤੂੰ ਮਿਹਨਤ ਕਰ ਆਪਣੀ ਪੂਰੀ ਝੋਨੇ ਤੇ।
ਨਹੀਂ, ਮੈਂ ਤਾਂ ਮਿਹਨਤ ਪੂਰੀ ਕਰਨ ਹੀ ਡਿਆ ਵਾਂ।
ਤੇ ਨਾਲੇ ਮੈਨੂੰ ਉਹ ਦੱਸ ਵੀ ਤੂੰ ਵੀ ਉਹਨਾਂ ਦੇ ਘਰ ਗਿਆ ਹੁਣ ਛੱਡਣ?
ਨਹੀਂ ਨਹੀਂ, ਮੈਂ ਉਹਨਾਂ ਦੇ ਘਰ ਨਹੀਂ ਗਿਆ ਅਮਨ ਦੇ।
ਹਾਂ।
ਮੈਂ ਤਾਂ ਉਹਨੂੰ ਬੂਹੇ ਤੇ ਗਾੜੀ ਲਾ ਕੇ ਚਲ ਗਿਆ। ਮੈਂ ਉਹਨੂੰ ਇਹੋ ਦੱਸਿਆ ਕਿ ਮੈਂ ਤਾਂ ਕੱਦੂ 'ਚ ਉੱਥੇ ਟਰੈਕਟਰ ਖਿਲਾਰਿਆ ਵਾ, ਦੱਸ ਪਾਣੀ ਸੁੱਕ ਜਾਣਾ ਵਾ ਹੈ।
ਅੱਛਾ।
ਆਹੋ।
ਤੇ ਰਾਹ 'ਚ ਤੇ ਨਹੀਂ ਕੋਈ ਗੱਲਬਾਤ ਕਰਦੀ?
ਕਰਦੀ ਕੀ, ਉਦੋਂ ਵੇਰਦੀ ਸੀ ਬਸ, ਜਦੋਂ ਤੁਰੀ ਜਾਣ ਡਈ ਸੀ ਉਦੋਂ ਗੁੱਸਾ ਸੀਗਾ ਥੋੜਾ ਬਹੁਤਾ, ਗੁੱਸਾ ਉਹਨੂੰ ਤੁਰ ਕੇ ਜਾਂਦੇ ਜਾਂਦੇ ਚੜ ਗਿਆ।
ਹਾਂ। ਅੱਛਾ।
ਉੱਦਾਂ ਮੈਂ ਉਹਨੂੰ ਕਹਿ ਤਾ, ਮੈਂ ਕਿਹਾ ਵੀ ਤੂੰ ਨਾ ਇੱਦਾਂ ਕਰ, ਚੰਗੇ ਨਹੀਂ ਲੱਗੀਦਾ, ਹੁਣ ਇੰਨਾ ਟਾਈਮ ਸਾਡੇ ਕੋਲ ਰਹਿ ਕੇ ਚੱਲੀ ਆ, ਦੱਸ ਹੁਣ ਇੱਦਾਂ ਦਾ ਮੂੰਹ ਬਣਾ ਕੇ ਉੱਥੇ ਜਾਂਦੀ ਚੰਗੀ ਲੱਗਦੀ ਆ? ਪਤਿਆ ਸਤਿਆ ਕੇ ਮਾਤਾ ਉਹਨੂੰ ਮੈਂ ਉੱਦਾਂ ਮਨਾ ਲਿਆ, ਬਾਅਦ ਵਿੱਚ ਖੁਸ਼ ਸੀ ਗੱਡੀ ਦੇ ਵਿੱਚ। ਨਾਲੇ ਮੈਂ ਉਹਨੂੰ ਸਮਝਾਤਾ, ਮੈਂ ਕਿਹਾ ਇੱਥੇ ਦੀ ਗੱਲ ਉੱਥੇ ਕੋਈ ਨਾ ਕਰੀ, ਬਾਅਦ 'ਚ ਗੱਲਾਂ ਵੱਧਦੀਆਂ ਵੱਧਦੀਆਂ ਵੱਧ ਜਾਂਦੀਆਂ ਵਾ, ਮਿਲਣ ਵਰਤਨ ਨਹੀਂ ਰਹਿੰਦਾ ਬੰਦੇ ਦਾ। ਉੱਦਾਂ ਮੰਨ ਗਈ ਮੇਰੀ ਗੱਲ ਉਹ। ਹੁਣ ਬਾਕੀ ਦਾ ਰੱਬ ਜਾਣੇ, ਹੈਗੀ ਜਿੱਦਾਂ ਦੀ, ਹੁਣ ਉਹਦੇ ਸੁਭਾਅ ਤੇ ਹੀ ਆ ਕਿ ਗੱਲ ਦੱਸਦੀ ਆ ਕਿ ਨਹੀਂ ਮਾਤਾ ਆਪਣੀ ਨੂੰ।
ਚੱਲ ਚੰਗਾ ਹੋਇਆ ਪੁੱਤਰ ਛੱਡ ਆਇਆ ਤੇ, ਜੇ ਇੱਥੇ ਰਹਿੰਦੀ ਨਾ ਤੇ ਉਹਨੇ ਤੇ ਪ੍ਰੀਤ ਦੇ ਨਾਲ ਕਈ ਫੋਲਣੇ ਫੋਲ ਕੇ ਨਾ ਤੇ ਕਈ ਸਿਆਪੇ ਪਾਉਣੇ ਹਣੀ।
ਤੇ ਸਿਆਪੇ ਪੈਣੇ ਸੀਗੇ, ਹੋਰ ਕੀ।
ਆਹੋ।
ਤਾਂ ਪ੍ਰੀਤ ਨੇ ਪੁੱਛਿਆ ਤਾਂ ਨਹੀਂ?
ਨਹੀਂ ਨਹੀਂ, ਪ੍ਰੀਤ ਨੇ ਨੀ ਪੁੱਛਿਆ ਕੁਛ ਵੀ।
ਠੀਕ ਆ।
ਹਾਂ।
ਚੱਲ ਚੰਗਾ ਮਾਤਾ, ਤੂੰ ਬਹਿ, ਮੈਂ ਕੱਪੜੇ ਕੁਪੜੇ ਚੇਂਜ ਕਰਕੇ ਤੇ ਜਾਵਾਂ, ਨਾਲੇ ਵੱਟਾਂ ਵਟਾਂ ਲਿੰਬਾਂ। ਸਾਰੀ ਦੁਨੀਆ ਨੇ ਝੋਨੇ ਲਾ ਲਏ ਆ, ਸਾਡਾ ਹੀ ਸਿਰਫ ਰਹਿ ਗਿਆ ਵਾ। ਲੋਕਾਂ ਦੇ ਤੇ ਬੂਟਾ ਵੀ ਕਰ ਗਿਆ ਝੋਨਾ। ਨਾਲੇ ਵੇਖਾਂ ਪ੍ਰੀਤ ਕੀ ਡਈ ਆ ਕਰਨ ਹੈ।
ਪ੍ਰੀਤ, ਕੀ ਡਈ ਆ ਕਰਨ?
ਕੁਛ ਨਹੀਂ, ਬਸ ਕੰਮ ਹੀ ਕਰਨ ਡਈ।
ਮੈਂ ਕਦੋਂ ਦਾ ਬਾਹਰ ਆਇਆ, ਦੱਸ ਬੰਦੇ ਨੂੰ ਪਾਣੀ ਪੂਣੀ ਪੁੱਛਣਾ ਹੁੰਦਾ ਕਿ ਨਹੀਂ? ਜਾ ਪਾਣੀ ਲੈ ਕੇ ਆ, ਨਾਲੇ ਚਾਹ ਵੀ ਮਗਰੇ ਰੱਖਦੀ, ਫਿਰ ਮੈਂ ਚਾਹ ਪੀ ਕੇ ਜਾਣਾ ਵਟਾਂ ਵਟਾਂ ਲਿੰਬਣ। ਚਾਹ ਰੱਖਦੀ ਆ?
ਹਾਂ, ਹਾਂਜੀ, ਰੱਖ ਦਿੱਤੀ ਆ। ਮੈਨੂੰ ਲੱਗਦਾ ਅਮਨ ਦਾ ਸਾਰਾ ਗੁੱਸਾ ਤੁਸੀਂ ਮੇਰੇ 'ਤੇ ਹੀ ਕੱਢਣਾ ਆ।
ਅਮਨ ਦਾ ਗੁੱਸਾ ਮੈਂ ਤੇਰੇ ਤੇ ਕਿਹੜੀ ਗੱਲੋਂ ਕੱਢਣਾ ਵਾ?
ਹਾਂ, ਵੇਖੋ ਤੁਸੀਂ ਕਿੱਦਾਂ ਬੋਲਣ ਡੇ ਆ ਮੇਰੇ ਨਾਲ।
ਉਹ ਬੋਲਣ ਤੇ ਮੈਂ ਤਾਂ ਡਿਆ ਵਾਂ, ਕਦੋਂ ਦਾ ਆਇਆ ਮੈਂ ਪਾਣੀ ਵੀ ਨਹੀਂ ਪੁੱਛਿਆ, ਤੇ ਲੱਗੀ ਸੀ ਮੈਨੂੰ।
ਤੇ ਮੈਨੂੰ ਥੋੜ੍ਹਾ ਪਤਾ ਸੀ, ਮੈਂ ਤੇ ਅੰਦਰ ਕੰਮ ਹੀ ਕਰਨ ਡਈ ਸੀ, ਮੈਂ ਕਿਹੜੀ ਵਿਹਲੀ ਬੈਠੀ ਸੀ।
ਚੱਲ ਠੀਕ ਆ।
ਤੇ ਉਹ ਚੱਲ ਮੰਮੀ ਨਾਲ ਤੇ ਨਾਰਾਜ਼ ਹੋ ਕੇ ਗਈ ਸੀ, ਤੁਸੀਂ ਉਹਨੂੰ ਛੱਡ ਕੇ ਨਹੀਂ ਸੀ ਆਉਣਾ, ਉਹਨੂੰ ਮਨਾ ਮਨੂ ਕੇ ਲੈ ਆਉਂਦੇ ਆ।
ਮਰਜ਼ੀ ਉਹਦੀ ਆ, ਮੈਂ ਤਾਂ ਬਥੇਰਾ ਮਨਾਇਆ। ਹੋਰ ਦੱਸ ਮੈਂ ਉਹਨੂੰ ਕਿੱਦਾਂ ਲੈ ਆਉਂਦਾ? ਜਦੋਂ ਅਗਲੀ ਕਹਿੰਦੀ ਕਿ ਮੈਂ ਨਹੀਂ ਜਾਣਾ, ਨਹੀਂ ਰਹਿਣਾ, ਤੇ ਫਿਰ ਮੈਂ ਛੱਡ ਆਇਆ।
ਮੈਂ ਇੱਕ ਗੱਲ ਕਰਾਂ ਤੁਹਾਡੇ ਨਾਲ?
ਹਾਂ ਕਰ।
ਪਰ ਜੇ ਮੇਰੀ ਗੱਲ ਦਾ ਗੁੱਸਾ ਨਹੀਂ ਕਰਨਾ।
ਨਹੀਂ ਕਰਦਾ ਗੁੱਸਾ, ਦੱਸ।
ਮੈਨੂੰ ਨਾ ਇੱਦਾਂ ਲੱਗਦਾ ਵਾ ਅਮਨ ਸੂਟਾਂ ਨੂੰ ਸੀਨ ਤੋਂ ਨਹੀਂ ਲੜ ਕੇ ਗਈ ਮੰਮੀ ਦੇ ਨਾਲ, ਕੋਈ ਹੋਰ ਗੱਲ ਆ।
ਨਹੀਂ, ਹੋਰ ਕਿਹੜੀ ਗੱਲ ਵਾ? ਹੋਰ ਕਿਹੜੀ ਗੱਲੋਂ ਲੜ ਕੇ ਜਾਣਾ ਸੀ ਉਹ?
ਕਿਉਂਕਿ ਉਹ ਜਦੋਂ ਮੰਮੀ ਨਾਲ ਨਾਰਾਜ਼ ਸੀ ਨਾ, ਤੇ ਜਦੋਂ ਬਾਹਰ ਆਈ ਹੈ ਤੇ ਮੈਂ ਪੁੱਛਿਆ ਕੀ ਹੋਇਆ, ਕਹਿੰਦੀ ਮੈਨੂੰ ਨਹੀਂ ਪਤਾ, ਆਪਣੀ ਸੱਸ ਨੂੰ ਪੁੱਛੋ ਜਾ ਕੇ। ਤੇ ਜੇ ਮੈਂ ਮੰਮੀ ਨੂੰ ਕਿਹਾ ਕਿ ਕੋਈ ਨਹੀਂ ਮੈਂ ਸਮਝਾਉਂਦੀ ਹਾਂ, ਤੇ ਮੰਮੀ ਨੇ ਮੈਨੂੰ ਮੌਕਾ ਹੀ ਨਹੀਂ ਦਿੱਤਾ ਉਹਦੇ ਨਾਲ ਗੱਲ ਕਰਨ ਦਾ।
ਨਹੀਂ, ਤੂੰ ਕੀ ਉਹਨੂੰ ਸਮਝਾ ਲੈਣਾ ਸੀ? ਤੂੰ ਸਾਡੇ ਨਾਲੋਂ ਜ਼ਿਆਦਾ ਸਿਆਣੀ ਆ। ਜਦੋਂ ਮੇਰੇ ਕਹਿਣ ਤੇ ਨਹੀਂ ਸਮਝੀ, ਮੰਮੀ ਦੇ ਕਹਿਣ ਤੇ ਨਹੀਂ ਸਮਝੀ, ਤੇ ਤੇਰੇ ਕਹਿਣ ਤੇ ਉਹਨੇ ਸਮਝ ਜਾਣਾ ਸੀ। ਨਾਲੇ ਤੂੰ ਉਹਨੂੰ ਜਾਣਦੀ ਕਿੰਨਾ ਕਾ? ਤੂੰ ਤਾਂ ਵਿਆਹ ਤੋਂ ਬਾਅਦ ਹੀ ਮਿਲੀ ਆ ਉਹਨੂੰ। ਮੈਂ ਉਹਨੂੰ ਨਿੱਕੇ ਹੁੰਦਿਆਂ ਤੋਂ ਜਾਣਦਾ ਆ, ਬੜੀ ਜਿੱਦ ਦੀ ਪੱਕੀ ਆ, ਜਿਹੜੀ ਗੱਲ ਤੇ ਅੜ ਜਾਂਦੀ ਆ ਅੜ ਹੀ ਜਾਂਦੀ ਆ। ਸਾਰੇ ਰਾਹ ਮੈਂ ਇਹੋ ਸਮਝਾਉਂਦਾ ਗਿਆ ਵਾਂ ਕਿ ਅਮਨ ਇਦਾਂ ਨਾਰਾਜ਼ ਹੋ ਕੇ ਨਾ ਜਾ, ਫਿਰ ਕੀ ਹੋ ਗਿਆ ਜੇ ਕੋਈ ਗੱਲ ਹੋ ਗਈ ਆ ਤੇ ਇੰਨਾ ਟਾਈਮ ਹੋ ਗਿਆ ਤੈਨੂੰ ਇੱਥੇ ਰਹਿੰਦੀ ਨੂੰ, ਹੁਣ ਇਦਾਂ ਜਾਂਦੀ ਚੰਗੀ ਲੱਗਦੀ ਆ? ਪਰ ਮਾਂ ਦੀ ਧੀ ਟਸ ਤੋਂ ਮਸ ਨਹੀਂ ਹੋਈ। ਮੈਂ ਤਾਂ ਇੱਥੋਂ ਤੱਕ ਵੀ ਕਿਹਾ ਉਹਨੂੰ ਕਿ ਅੱਜ ਦੀ ਦਿਹਾੜੀ ਨਾ ਜਾ, ਅੱਜ ਤੂੰ ਨਾਰਾਜ਼ ਆ ਬਾਬਾ, ਕੱਲ ਨੂੰ ਚੱਲ ਜੀ, ਕੱਲ ਨੂੰ ਤੇਰਾ ਗੁੱਸਾ ਸ਼ਾਂਤ ਹੋ ਜਾਣਾ ਆ। ਮੈਂ ਆਪ ਮੈਂ ਉਹਨੂੰ ਕਿਹਾ ਕਿ ਮੈਂ ਤੈਨੂੰ ਛੱਡ ਕੇ ਆਉਂਗਾ ਪੱਕਾ, ਪਰ ਐਦਾਂ ਨਾਰਾਜ਼ ਹੋ ਕੇ ਨਹੀਂ, ਖੁਸ਼ੀ ਖੁਸ਼ੀ। ਪਰ ਨਹੀਂ, ਕਹਿੰਦੀ ਆ ਵੀ ਅੱਜ ਹੀ ਜਾਣਾ ਵਾ। ਫਿਰ ਮੈਨੂੰ ਵੀ ਗੁੱਸਾ ਸੀ, ਮੈਂ ਫਿਰ ਛੱਡ ਆਇਆ। ਮੈਂ ਤਾਂ ਆਪ ਨਹੀਂ ਉਹਦੇ ਘਰ ਗਿਆ, ਮੈਂ ਵੀ ਫਿਰ ਬੂਹੇ ਗਾੜੀ ਤਾਰ ਕੇ ਆ ਗਿਆ।
ਪਰ ਪਤਾ ਨਹੀਂ ਕਿਉਂ ਮੈਨੂੰ ਲੱਗਦਾ ਵਾ ਜਿਹੜੇ ਹਿਸਾਬ ਨਾਲ ਉਹ ਮੰਮੀ ਨਾਲ ਲੜਨ ਡਈ ਸੀ, ਬੋਲਣ ਡਈ ਸੀ ਨਾ, ਗੱਲਾਂ ਕੋਈ ਹੋਰ ਹੀ ਆ।
ਨਹੀਂ, ਹੋਰ ਕਿਹੜੀਆਂ ਦੱਸ ਤੂੰ ਮੈਨੂੰ, ਕਿਹੜੀਆਂ ਹੋ ਸਕਦੀਆਂ ਗੱਲਾਂ ਹੋਰ?
ਜਿੱਦਾਂ ਮਤਲਬ ਕਿ ਜਿੱਦਾਂ ਕੋਈ ਤੁਹਾਡੇ।
ਉਹ ਬੱਸ ਕਰ, ਐਵੇਂ ਨਾ ਆਪਣੇ ਮਨ ਦੇ ਵਿੱਚ ਫਾਲਤੂ ਦੇ ਵਹਿਮ ਪਾਲੀ ਜਾ। ਜਿੱਦਾਂ ਕੋਈ ਤੂੰ ਅੰਤਰਜਾਮੀ ਆ। ਜਾ ਜਾ ਕੇ ਚਾਹ ਲਿਆ ਮੇਰੇ ਵਾਸਤੇ, ਮੈਂ ਬਾਅਦ ਚ ਜਾਣਾ ਵੀ ਉੱਥੇ ਕੱਦੂ ਦੇ ਵਿੱਚ ਟਰੈਕਟਰ ਖਿਲਾ ਰਿਹਾ ਵਾ, ਸੁੱਕਣ ਡਿਆ, ਵਟਾਂ ਵਟਾਂ ਲਿੰਬਣੀਆਂ ਜਾ ਕੇ ਜਾ। ਐਵੇਂ ਨਾ ਬਹੁਤਾ ਦਿਮਾਗ ਲਾਇਆ ਕਰ। ਉਦਾਂ ਕਹਿੰਦੇ ਇਹਦਾ ਦਿਮਾਗ ਨਹੀਂ ਹੈਗਾ, ਸੋਚਾਂ ਵੇਖ ਕਿੱਥੋਂ ਤੱਕ ਸੋਚਣ ਡਈ ਆ, ਗੱਲ ਇਹ ਕੋਈ ਹੋਰ ਹੋਣੀ ਆ। ਹੁਣ ਤੈਨੂੰ ਅਸਲ ਗੱਲ ਦੱਸ ਦਈਏ ਆਪਾਂ ਵੀ ਕਿਹੜੀ ਗੱਲ ਆ ਤੇ ਕਿਹੜੀ ਨਹੀਂ।
ਉੱਥੇ ਲੈ ਆ, ਮੰਮੀ ਲਾਗੇ ਪੀਨੇ ਆ ਬਹਿ ਕੇ, ਆ ਜਾ।
ਚਾਹ ਬਣਾ ਲਿਆਂਦੀ ਜੇ?
ਹਾਂਜੀ। ਮੰਮੀ ਜੀ, ਉੱਦਾਂ ਤੁਹਾਡੀ ਅਮਨ ਨਾਲ ਕੀ ਗੱਲ ਹੋਈ ਸੀ ਜਿਹੜੇ ਉਹ ਮੈਨੂੰ ਕਹਿੰਦੀ ਸੀ ਕਿ ਜਾ ਕੇ ਆਪਣੀ ਸੱਸ ਨੂੰ ਪੁੱਛੋ?
ਤੂੰ ਹਟਦੀ ਨਹੀਂ, ਤੈਨੂੰ ਇੱਕ ਵਾਰ ਸਮਝਾਇਆ ਵਾ, ਬਾਰ-ਬਾਰ ਬਾਰ-ਬਾਰ ਉਹੀ ਗੱਲਾਂ।
ਹਾਏ, ਤੇ ਫਿਰ ਕੀ ਹੈ ਜੇ ਮੈਂ ਮੰਮੀ ਨੂੰ ਪੁੱਛ ਲਾਂਗੀ?
ਚਾਹੁੰਦੀ ਕੀ ਆ ਤੂੰ?
ਤੁਸੀਂ ਕਾਹਤੋਂ ਨਾਰਾਜ਼ ਹੋਈ ਜਾਂਦੇ ਮੇਰੇ ਨਾਲ?
ਮੈਂ ਇਹ ਕਰਕੇ ਨਾਰਾਜ਼ ਹੋਣ ਡਿਆ ਵਾਂ ਕਿ ਕੋਈ ਫਾਇਦਾ ਨਹੀਂ ਹੈਗਾ ਇਹੋ ਜਿਹੀਆਂ ਗੱਲਾਂ ਕਰਨ ਦਾ। ਦੱਸ ਦੋ ਮੰਮੀ, ਕਿਹੜੀ ਗੱਲ ਹੋਈ ਸੀ?
ਨਹੀਂ, ਗੱਲ ਤਾਂ ਪੁੱਤਰ ਕੋਈ ਵੀ ਨਹੀਂ ਹੋਈ। ਉਹ ਸੂਟ ਸੀਣ ਵਾਲੇ ਮੈਂ ਆਖਿਆ ਸੀ ਤਾਂ ਆਂਦੀ ਸੀ, ਮੈਂ ਨਹੀਂ ਅਜੇ ਸੀਣੇ, ਮੈਂ ਪਿੰਡੋਂ ਆਣ ਕੇ ਸੀਣੇ ਨੇ, ਮੈਂ ਪਿੰਡ ਜਾਣਾ।
ਪਰ ਮੰਮੀ ਜਿਹੜੇ ਹਿਸਾਬ ਨਾਲ ਉਹ ਬੋਲਣ ਡਈ ਸੀ ਮੈਨੂੰ ਨਾ।
ਪ੍ਰੀਤ, ਇਹਨਾਂ ਗੱਲਾਂ ਵੱਲ ਨਾ ਤੂੰ ਘੱਟ ਹੀ ਧੀਏ ਖਿਆਲ ਕਰਿਆ ਕਰ, ਤੂੰ ਆਪਣੇ ਚੌਂਕੇ ਭਾਂਡੇ ਵੱਲ ਵੇਖਿਆ ਕਰ, ਉਧਰ ਆਪਣਾ ਕੰਮ ਕਰਿਆ ਕਰ। ਤੇ ਦੂਜੀ ਗੱਲ ਇਹ ਨੇ ਵੀ ਧੀਏ ਖਾ ਕੇ ਤੇ ਸੁੱਤੀ ਨਾ ਰਿਹਾ ਕਰ, ਆਪਣੇ ਸਵਾਈ ਦੀ ਜਾਚ ਸਿੱਖ, ਆਪਣੇ ਲੀੜੇ ਆਪ ਧੀਏ ਸੀਆਂ ਕਰ। ਇਸੇ ਕਰਕੇ ਨਾ ਉਹ ਅਮਨ ਮੇਰੇ ਨਾਲ ਗੁੱਸੇ ਹੋ ਕੇ ਗਈ ਏ ਵੀ ਮੈਂ ਨਹੀਂ ਅਜੇ ਸੂਟ ਭਾਬੀ ਦੇ ਸੀਣੇ, ਮੈਂ ਤਾਂ ਪਿੰਡ ਹੀ ਜਾਣਾ। ਤੇ ਜੇ ਧੀਏ ਤੈਨੂੰ ਜਾਚ ਹੋਏ ਤਾਂ ਆਪਣੇ ਸੂਟ ਆਪੇ ਹੀ ਸੀ ਲੈ।
ਉਹ ਤਾਂ ਠੀਕ ਆ ਮੰਮੀ ਜੀ, ਮੈਨੂੰ ਸੂਟ ਸੀਣੇ ਕਿੱਥੋਂ ਆਉਂਦੇ ਆ? ਇੱਥੋਂ ਤੱਕ ਮੈਨੂੰ ਤੇ ਤਰਪਾਈ ਕਰਨੀ ਵੀ ਨਹੀਂ ਆਉਂਦੀ।
ਉਹ ਨਹੀਂ ਆਉਂਦੀ ਤੇ ਸਿੱਖ ਲਾ, ਫੋਨ ਕਾਹਦੇ ਵਾਸਤੇ ਹੁੰਦੇ ਆ? ਕੱਲੇ ਟੁੱਚ ਟੁੱਚ ਕਰਨ ਨੂੰ? ਫੋਨ ਦੇ ਉੱਤੇ ਸਾਰਾ ਕੁਝ ਹੀ ਆ। ਸਿਲਾਈ ਕਢਾਈ ਦਾ ਕੰਮ ਕੱਢ ਕੇ ਤੇ ਉਤੋਂ ਸਿੱਖ ਲਾ, ਆਪੇ ਹੌਲੀ ਹੌਲੀ ਜਾਚ ਆ ਹੀ ਜਾਣੀ ਆ। ਨਾਲੇ ਜਿੱਥੋਂ ਨਾ ਪਤਾ ਲੱਗੂਗਾ, ਮਾੜਾ ਮੋਟਾ ਮੰਮੀ ਕੋਲੋਂ ਪੁੱਛ ਲਈ, ਮੰਮੀ ਨੇ ਵੀ ਤੈਨੂੰ ਦੱਸ ਦੇਣਾ ਆ। ਨਾਲੇ ਹੁਣ ਤੂੰ ਹੋਰ ਕਰਨਾ ਵੀ ਕੀ ਆ ਘਰ ਵਿਹਲੀ ਨੇ? ਨੌਕਰੀ ਪੇਸ਼ਾ ਤਾਂ ਕੋਈ ਹੈ ਨਹੀਂ ਆ ਵੀ ਤੂੰ ਨੌਕਰੀ ਤੇ ਜਾਨੀ ਆ ਤੇ ਆ ਜਾਣਾ। ਇਹ ਕੰਮ ਤਾਂ ਸਿੱਖ ਲਾ।
ਤੂੰ ਏਦਾਂ ਕਰ ਪ੍ਰੀਤ, ਸਭ ਤੋਂ ਪਹਿਲਾਂ ਤੂੰ ਮੇਰਾ ਸੂਟ ਸੀ, ਮੈਂ ਤੈਨੂੰ ਦੇਨੀ ਆ ਆਪਣਾ ਸੂਟ ਹੈਗਾ ਸੀਣ ਵਾਲਾ ਇੱਕ ਪਤਲਾ, ਉਹ ਕੱਢ ਕੇ ਕੱਟ ਕੇ ਤੇ ਸੀ ਤੇ ਲਾਗੇ ਤੈਨੂੰ ਮੈਂ ਦੱਸਾਂਗੀ। ਮੈਂ ਵੀ ਧੀਏ ਪਹਿਲਾਂ ਸਵਾਈ ਕਰਦੀ ਰਹੀ ਆ। ਚੱਲ ਕੋਈ ਨਾ, ਮਸਾਂ ਮਾੜਾ ਹੀ ਸੀਤਾ ਜਾਊਗਾ, ਮੈਂ ਘਰੇ ਹੀ ਪਾਉਣਾ, ਮੈਂ ਕਿਹੜਾ ਕਿਤੇ ਪਾ ਕੇ ਬਾਹਰ ਉੱਥੇ ਵਿਖਾਲਣ ਜਾਣਾ ਵੀ ਆ ਮੇਰੇ ਨੂੰਹ ਨੇ ਸੂਟ ਸੀਤਾ। ਤੇ ਨਾਲੇ ਪੁੱਤ ਅਜੀਤਾਂ ਵਾਲੀ ਵੇਖਾਂ ਕਿਤਨਾ ਸਵਾਈ ਕਰਦੀ ਆ, ਤੇ ਸਵਾਈ ਕਰ ਕਰਕੇ ਨਾ ਤੇ ਘਰ ਦਾ ਖਰਚਾ ਸਾਰਾ ਹੀ ਤੋਰ ਲੈਂਦੀ ਆ। ਤੇ ਧੀਏ ਘਰ ਆਪਣਾ ਕੰਮ ਕਰੀਏ ਨਾ ਤੇ ਸੋਹਣਿਆ ਲੱਗੀਦਾ ਕੰਮ ਆਪਣਾ।
ਬਸ ਕਰ ਮੰਮੀ, ਜੀਤਾਂ ਦਾ ਨਾਂ ਬਿਲਕੁਲ ਨਹੀਂ ਲੈਣਾ ਇਹ ਘਰ ਦੇ ਵਿੱਚ। ਪਤਾ ਵੀ ਆ ਕਿ ਮੈਨੂੰ ਕਹਿਰ ਚੜਦਾ ਇਹਨਾਂ ਤੋਂ। ਮੈਂ ਚੱਲਿਆ ਜੇ।
ਪਰ ਮੰਮੀ, ਮੇਰੇ ਤੇ ਸੂਟ ਨਵੇਂ ਆ ਤੇ ਮੰਮੀ ਹੁਣਾਂ ਨੇ ਬੜੇ ਵਧੀਆ ਬਣਾ ਕੇ ਦਿੱਤੇ ਆ, ਜੇ ਮੈਂ ਉਹ ਸੀਤੇ ਤੇ ਉਹ ਤੇ ਖਰਾਬ ਹੀ ਹੋ ਜਾਣੇ ਆ।
ਚੱਲ ਧੀਏ ਉਹ ਵਧੀਆ ਨੇ, ਉਹ ਇੱਕ ਵਾਰੀ ਲਾਂਭੋ ਸਵਾ ਲੈਨੇ ਆ ਤੇ ਮੁੜ ਕੇ ਆਪ ਘਰ ਸੀ ਲੈ ਤੇ ਫਿਰ ਘਰੇ ਹੀ ਸੀ ਲਿਆ ਕਰਾਂਗੇ। ਜਾ ਸਿੱਖ ਲੈ ਪੁੱਤਰ, ਤੈਨੂੰ ਲਾਗੋਂ ਮੈਂ ਦੱਸਿਆ ਕਰਾਂਗੀ ਸੀਨ ਦੀ, ਮਸ਼ੀਨ ਸਾਡੇ ਘਰ ਏ।
ਘਰ ਦੇ ਕੰਮ ਕਰਦਿਆਂ ਸੋਹਣਿਆ ਲੱਗੀਦਾ, ਐਵੇਂ ਲਾਂਭੇ ਇੰਨੀ ਸਵਾਈ ਦੇਣੀ ਏ ਲੋਕਾਂ ਨੂੰ। ਹਾਏ ਰੱਬਾ, ਇਹ ਤੇ ਕਿਤੇ ਲੱਲੂ ਹੀ ਏ, ਕੋਈ ਕੰਮ ਨਹੀਂ ਇਹਨੂੰ ਕਰਨਾ ਆਉਂਦਾ। ਪਰ ਇਹ ਹੀ ਵੀ ਇਹਦੇ ਪੇਕਿਆਂ ਦਾ ਤੋਰਾ ਤੁਰਿਆ ਹੀ ਵਾਵਾ, ਜਿਹੜੀ ਚੀਜ਼ ਮਰਜ਼ੀ ਲੈ ਆਈਦੀ ਏ, ਵਰਤ ਲਈਦੀ ਏ। ਜੇ ਕਿਤੇ ਇਹਦੇ ਥਾਂ ਤੇ ਹੋਰ ਕੋਈ ਹੁੰਦੀ ਨਾ, ਉਹਨੂੰ ਮੈਂ ਤੱਕਲੇ ਵਾਂਗੂ ਸਿੱਧੀ ਕਰ ਦੇਣਾ ਸੀ। ਐ ਸਾਰੇ ਕੰਮ ਕਰਦੀ ਫਿਰਨਾ ਸੀ ਉਹਨੇ, ਉੱਡੀ ਫਿਰਨਾ ਸੀ ਮੇਰੇ ਅੱਗੇ ਅੱਗੇ। ਇਹ ਤਾਂ ਕੁੜੀ ਦਾ ਕੋਈ ਹਾਲ ਹੀ ਨਹੀਂ ਹੈ, ਹੀ ਝੱਲੀ, ਬਿਲਕੁਲ ਝੱਲੀ ਆ ਇਹ। ਪ੍ਰੀਤ, ਘੇਰੇ ਦਾ ਤਾਂ ਪਤਾ ਨਾ ਤੈਨੂੰ?
ਹਾਂਜੀ।
ਆਹ ਘੇਰਾ ਹੁੰਦਾ ਵਾ, ਠੀਕ ਹੈ? ਆਹ ਲੰਬਾਈ ਜਿੰਨੀ ਰੱਖਣੀ ਹੋਏ ਲੰਬਾਈ, ਆਹ ਲੰਬਾਈ ਐ ਰੁਕ ਨੂੰ, ਤੇ ਆਹ ਤੀਰਾ, ਆਹ ਜਿਹੜਾ ਇਹ ਤੀਰਾ ਹੁੰਦਾ ਵਾ, ਤੇ ਆਹ ਕਮਰ, ਠੀਕ ਹੈ? ਤੇ ਆਹ ਇੱਥੇ ਜਿਹੜੀ ਇਹ ਆਹ ਹਿੱਪ, ਠੀਕ ਹੈ ਨਾ? ਤੇ ਇਸ ਤਰ੍ਹਾਂ ਹੁਣ ਆਹ ਵੇਖ ਕੇ ਤੇ ਨਿਸ਼ਾਨੀਆਂ ਲਾ, ਤੈਨੂੰ ਮੈਂ ਦੱਸਣੀ ਆ।
ਠੀਕ ਆ।
ਆਹ ਘੇਰਾ ਮਿਣ ਪਹਿਲਾਂ।
ਬੱਲੇ ਮੰਮੀ, ਟਾਈਮ ਨਾਲ ਹੀ ਨੂੰਹ ਨੂੰ ਡੈਪਿੰਗ ਟ੍ਰੇਨਿੰਗ ਦੇਣ ਹੈ।
ਹੋਰ ਟ੍ਰੇਨਿੰਗ ਦੇਣੀ ਨਹੀਂ? ਤੂੰ ਇੰਨਾ ਕੰਮ ਕਰਨਾ ਹੈ ਤੇ ਅਸੀਂ ਨਹੀਂ ਕੋਈ ਵੀ ਕੰਮ ਕਰਨਾ? ਨਾਲੇ ਇਹ ਤੇ ਅਸੀਂ ਅਮਨ ਨੂੰ ਵੀ ਸਬਕ ਦੱਸਣਾ, ਜਿਹੜੀ ਆਂਦੀ ਸੀ ਨਾ, ਮੇਰੇ ਤੋਂ ਬਗੈਰ ਤੁਹਾਡੇ ਸੂਟ ਨਹੀਂ ਸੀਪਣੇ, ਮੈਂ ਵਾਂਢਿਓ ਆਣ ਕੇ ਸੀਣੇ ਨੇ। ਮੇਰੀ ਨੂੰਹ ਨੇ ਵੇਖੀ ਹੈ ਜਾਚ ਸਿੱਖ ਕੇ ਤਾਂ ਆਪੇ ਹੀ ਸੀ ਲੈਣੇ ਨੇ। ਅਸੀਂ ਦੱਸਣਾ ਉਹਨੂੰ ਸੀ ਕੇ।
ਨਹੀਂ, ਚਲੋ ਚੰਗੀ ਗੱਲ ਆ। ਉਧਰ ਆਪਾਂ ਵੀ ਮੋਰਚਾ ਮਾਰ ਲਿਆ ਮੰਮੀ, ਸਾਰੀਆਂ ਵੱਟਾਂ ਵੁੱਟਾਂ ਲਿੰਬੀਆਂ ਗਈਆਂ ਤੇ ਨਾਲ ਦੀ ਨਾਲ ਹੀ ਨਾਲੇ ਭਈਏ ਮਿਲ ਗਏ, ਆਪਾਂ ਝੋਨਾ ਵੀ ਲਾਉਣ ਡਾਹ ਤਾ ਉਹਨਾਂ ਨੂੰ।
ਆਹ ਤਾਂ ਬੜਾ ਵਧੀਆ ਹੋਇਆ ਪੁੱਤਰ, ਜਿਹੜੇ ਭਈਏ ਮਿਲ ਗਏ ਨੀ।
ਤੇ ਹੋਰ ਕੀ, ਆਹ ਵੇਖ ਮੰਮੀ, ਮਿਹਨਤ ਦਾ ਪਸੀਨਾ ਆ, ਮਿਹਨਤ ਦਾ। ਹੁਣ ਮੈਂ ਇਦਾਂ ਕਰਾਂ, ਲੱਗਦੇ ਹੱਥ ਹੀ ਨਾ ਸ਼ਹਿਰ ਚੱਲਿਆ ਵਾਂ ਤਾਂ ਟਰੈਕਟਰ ਧਵਾ ਲਿਆਵਾਂ। ਜੇ ਤੁਸੀਂ ਕੋਈ ਸਮਾਨ ਸਮੂਨ ਮੰਗਾਉਣਾ ਆ ਤਾਂ ਦੱਸ ਦਿਓ ਮੈਨੂੰ।
ਸਮਾਨ ਤਾਂ ਕੋਈ ਵੀ ਨਹੀਂ ਮੰਗਾਉਣਾ ਸੀ।
ਚਲੋ ਕੋਈ ਗੱਲ ਨਹੀਂ, ਨਹੀਂ ਮੰਗਾਉਣਾ ਤਾਂ ਫਿਰ ਮੈਂ ਜਾਣਾ ਵਾਂ। ਗਿੱਲਾ ਵਾ ਟਰੈਕਟਰ, ਮੈਂ ਕਿਹਾ ਚੱਲ ਧਵਾ ਹੀ ਲਿਆਉਣਾ ਵਾਂ। ਤੇ ਪ੍ਰੀਤ, ਤੂੰ ਮੇਰੇ ਆਉਂਦਿਆਂ ਨੂੰ ਕੱਪੜੇ ਰੈਡੀ ਰੱਖੀ, ਠੀਕ ਆ? ਆਉਂਦਿਆਂ ਫਿਰ ਮੈਂ ਉਧਰ ਨੂੰ ਚੱਲ ਜਾਣਾ ਵਾ, ਪਹੁੰਚਾ ਕੇ ਆਵਾਂ ਉਹਨਾਂ ਦਾ ਟਰੈਕਟਰ, ਠੀਕ ਆ? ਠੀਕ ਆ।
ਠੀਕ ਆ।
ਹਾਏ ਨਹੀਂ, ਮੈਂ ਤਾਂ ਗੈਸ ਦਾ ਪੱਤਾ ਮੰਗਾਉਣਾ ਸੀ, ਮੈਨੂੰ ਤਾਂ ਚੇਤਾ ਹੀ ਭੁੱਲ ਗਿਆ। ਤੂੰ ਏਦਾਂ ਕਰ, ਆ ਨਿਸ਼ਾਨੀਆਂ ਲਾ ਮਿਣ ਕੇ ਤੇ ਮੈਂ ਵਿੱਕੀ ਨੂੰ ਕਹਿ ਆਵਾਂ। ਵੇ ਵਿੱਕੀ।
ਹਾਂ ਮਾਤਾ, ਕੀ ਗੱਲ ਆ?
ਵਿੱਕੀ, ਰੁਕ ਇੱਥੇ, ਮੇਰੀ ਗੱਲ ਸੁਣ। ਹੈਂ ਵੇ, ਕਿੰਨੇ ਕੁ ਪੈਸੇ ਲੱਗਣੇ ਟਰੈਕਟਰ ਧੋਣ ਤੇ?
ਪਤਾ ਨਹੀਂ ਹੁਣ ਕਿੰਨੇ ਲੱਗਦੇ ਆ, ਮੈਂ ਕਿਹੜਾ ਕਦੀ ਟਰੈਕਟਰ ਧਵਾਇਆ ਵਾ। ਪੰਜ ਸੱਤ ਸੌ ਰੁਪਇਆ ਲੱਗ ਜੂਗਾ।
ਹਾਂ ਹਾਏ ਵੇ, ਪੰਜ ਸੱਤ ਸੌ?
ਆਹੋ, ਗੋਡੇ ਗੋਡੇ ਮਿੱਟੀ ਨਾਲ ਲਿਬੜਿਆ ਵਾ, ਦੱਸ ਇੰਨੇ ਕੁ ਤਾਂ ਲੈਣੇ ਹੀ ਆ ਅਗਲਿਆਂ।
ਤੂੰ ਏਦਾਂ ਕਰ ਹਾਂ, ਟਰੈਕਟਰ ਇੱਥੇ ਲਿਆ ਗਾਂਹ ਤੇ ਦੋ ਚਾਰ ਬਾਲਟੀਆਂ ਮਾਰ ਕੇ ਉੱਤੇ ਤੇ ਮੋਟੀ ਮੋਟੀ ਮਿੱਟੀ ਲਾ ਦੇ। ਤੇ ਬਾਕੀ ਉੱਥੇ ਉਹਨਾਂ ਦੇ ਘਰ ਸਾਰੇ ਸੰਦ ਨੇ, ਉਹ ਜਿਹੜੇ ਪੰਪ ਜਿਹਾ ਧੋਣ ਵਾਲਾ ਹੁੰਦਾ, ਉਹ ਵੀ ਉਦਣ ਮੈਂ ਵੇਖਿਆ ਹੀ ਉਹਨਾਂ ਦੇ ਘਰ ਹੈਗਾ, ਤੇ ਕਵਲ ਨੇ ਆਪੇ ਹੀ ਧੋ ਕੇ ਤੇ ਸਾਰੀ ਮਿੱਟੀ ਮੁੱਟੀ ਲਾ ਲੈਣੀ ਹੈ।
ਉਹ ਬੱਸ ਕਰ ਮਾਤਾ, ਕੰਜੂਸੀ ਦੀ ਵੀ ਕੋਈ ਥਾਂ ਹੁੰਦੀ ਆ, ਇੰਨੀ ਕੰਜੂਸੀ ਕਰ ਛੱਡਣੀ ਆ ਹੁਣ। ਸ਼ੁਕਰ ਨਹੀਂ ਕਰਦੇ ਕਿ ਅਗਲੇ ਨੇ ਆਪਣਾ ਸਾਧਨ ਦਿੱਤਾ ਆ, ਸਾਰੇ ਕੰਮ ਕਰ ਲਏ ਆਪਾਂ ਉਹਦੇ ਨਾਲ, ਤੇ ਹੁਣ ਦਸ ਪੰਜ ਛੇ ਸੌ ਰੁਪਈਏ ਪਿੱਛੇ ਤੇ ਆਪਾਂ ਹੁਣ ਚਿੱਥੀ ਵੱਟ ਲਈਏ। ਨਾਲੇ ਵੇਖ ਲਾ ਅਗਲਿਆਂ ਨੇ ਆ ਕੇ ਪੰਜਾਹ ਹਜ਼ਾਰ ਰੁਪਈਆ ਵੀ ਦਿੱਤਾ ਸਾਡਾ, ਹੈ ਉੱਦਾਂ ਵਿਆਜੀ ਚੁੱਕ ਕੇ ਹੀ ਦੇਣੇ ਸੀ।
ਚੱਲ ਫਿਰ ਠੀਕ ਹੈ, ਧਵਾ ਲਾ ਫਿਰ।
ਆਹੋ, ਇਦਾਂ ਨਹੀਂ ਕਰਦੇ ਰਹੀਦਾ ਹੁੰਦਾ ਐਵੇਂ।
ਚੱਲ ਠੀਕ ਹੈ, ਜਾ ਫਿਰ।
ਤੁਸੀਂ ਇਦਾਂ ਕਰੋ, ਮੇਰੇ ਕੱਪੜੇ ਕੁੱਪੜੇ ਉਹਨੂੰ ਕਿਉਂ ਪ੍ਰੀਤ ਨੂੰ ਕੱਢ ਦੇ, ਮੈਂ ਆਉਂਦਿਆਂ ਹੀ ਨਾ ਨਹਾ ਕੇ ਤੇ ਚੱਲ ਜਾਣਾ ਤਾਰੀ ਲਾ ਕੇ, ਇਸੇ ਕਰਕੇ ਮੈਂ ਹੁਣ ਨਹੀਂ ਨਹਾਤਾ।
ਚੱਲ ਜਾ ਫਿਰ।
ਆਹੋ, ਤੇ ਸੱਚ ਮਾਤਾ ਕਿਸੇ ਕੰਮ ਆਈ ਸੀ ਕਿ ਜਾਂ ਇਹੋ ਗੱਲ ਕਰਨ ਆਈ ਸੀ?
ਵੇ ਇਹੋ ਗੱਲ ਹੀ ਕਰਨ ਆਈ ਹਾਂ ਤੇਰੇ ਨਾਲ।
ਕੋਈ ਹਾਲ ਨਹੀਂ ਮਾਤਾ ਤੇਰਾ, ਜਾ ਤੂੰ ਜਾ ਕੰਮ ਕਰ ਆਪਣਾ।
ਆਹ ਤੇ ਮੰਮੀ ਨੇ ਨਵਾਂ ਹੀ ਪੰਗਾ ਪਾਤਾ ਮੇਰੇ ਗਲ। ਨਾ ਮੈਨੂੰ ਇਹਦੀ ਸਮਝ ਲੱਗਣ ਡਈ ਆ, ਨਾ ਮੈਨੂੰ ਕੱਟਣੇ ਆਉਣ ਤੇ ਨਾ ਮੈਨੂੰ ਸੀਣੇ ਆਉਣ। ਗੁੱਸਾ ਜਿਹਾ ਚੜ੍ਹਨ ਡਿਆ ਵਾ। ਉਹ ਵੀ ਆ ਕਿ ਤੂੰ ਮੇਰੇ ਸੂਟ ਸੀ ਜਾ ਜੇ ਸੀ ਕੇ ਜਾਣੇ ਆ। ਤੇ ਇੱਦਾਂ ਨਾ ਕਰਾਂ ਕਿ ਇਹਨਾਂ ਨੇ ਟਰੈਕਟਰ ਦੇਣ ਤੇ ਜਾਣਾ ਹੀ ਆ, ਸੂਟ ਨਾਲ ਹੀ ਘਲਾ ਦਿੰਦੀ ਆ। ਮੰਮੀ ਨੂੰ ਕਹਿੰਦੀ ਆ ਕਿ ਸਵਾ ਕੇ ਬਾਅਦ ਚੋਂ ਘਲਾ ਦਿਓ, ਮੇਰੇ ਕੋਲ ਨਹੀਂ ਆ ਇੰਨੇ ਕੰਮ ਕੀਤੇ ਜਾਣੇ ਹੈਗੇ।
ਲੈ ਨਹੀਂ ਆ ਗਏ ਜਾਪਦਾ ਵਿੱਕੀ ਟਰੈਕਟਰ ਧਵਾ ਕੇ। ਆਹ ਭਲਾ ਵੇਖੀਏ ਕਿੱਡਾ ਕੁ ਸੋਹਣਾ ਲੱਗਦਾ ਵਾ। ਲੈ ਕਿੱਡਾ ਸੋਹਣਾ ਨਿਕਲ ਆਇਆ ਵਿੱਕੀ, ਇਹ ਤਾਂ ਨਵਾਂ ਹੀ ਨਿਕਲ ਆਇਆ ਈ ਹੈਂ।
ਆਹੋ ਤੇ ਹੋਰ ਕੀ, ਪੂਰੇ ਚੰਡ ਕੱਢਦੇ ਆਗੇ, ਵਧੀਆ ਮਾਰਦੇ ਆ ਉਹ ਝੱਗ ਜੀ।
ਆਹੋ, ਤੇ ਕਿੰਨੇ ਪੈਸੇ?
ਰੁਪਈਆ ਤਾਂ ਸੱਤ ਕੁ ਸੌ ਲੱਗਾ ਵਾ, ਪਰ ਇਹ ਆ ਕਿ ਚੰਡ ਪੂਰੇ ਕੱਢਤੇ ਆ।
ਸੱਤ ਸੌ?
ਆਹੋ, ਚਲੋ ਫਿਰ ਲਿਆਓ ਮੇਰੇ ਕੱਪੜੇ ਕੁੱਪੜੇ ਤੇ ਜਾਵਾਂ ਮੈਂ।
ਮੈਂ ਸੋਚਣ ਡਈ ਆ ਕਿ ਤੁਸੀਂ ਤੇ ਜਾਣਾ ਤੇ ਹੈ ਹੀ ਆ, ਮੈਂ ਵੀ ਤੁਹਾਡੇ ਨਾਲ ਹੀ ਚੱਲ ਜਾਂਦੀ ਆ।
ਤੂੰ ਮੇਰੇ ਨਾਲ ਕੀ ਕਰਨ ਜਾਣਾ ਵਾ, ਅਜੇ ਕੱਲ੍ਹ ਤੇ ਤੂੰ ਆਈ ਆ।
ਉਹ ਜਿਹੜੇ ਨਵੇਂ ਸੂਟ ਲਿਆਂਦੇ ਆ, ਨਾਲੇ ਮੈਂ ਉੱਥੇ ਦੇ ਆਉਂਗੀ।
ਲੈ ਦੱਸ, ਫਿਰ ਪਹਿਲਾਂ ਲੈ ਦੇਣ ਜਾਣੇ ਆ, ਬਾਅਦ ਵਿੱਚ ਕਹਿ ਦਿਓ ਕਿ ਲੈਣ ਜਾਣੇ ਆ। ਇਹਨਾਂ ਕੰਮਾਂ ਦੇ ਵਿੱਚ ਹੀ ਰਹਿਣਾ ਆ। ਨਾਲੇ ਸਿੱਖਣ ਤੇ ਤੂੰ ਡਈ ਆ, ਸੀ ਲਾਂਗਾ ਆਪੇ ਹੀ।
ਨਹੀਂ ਗੱਲ ਬਣਨੀ ਵਿੱਕੀ, ਬੜਾ ਔਖਾ ਕੰਮ ਆ, ਮੈਨੂੰ ਕਿਹੜੀ ਹੁਣੇ ਜਾਚ ਆ ਜਾਣੀ ਆ, ਬਾਅਦ ਚ ਤੇ ਗਰਮੀਆਂ ਲੰਘ ਜਾਣੀਆਂ ਉਦੋਂ ਨੂੰ।
ਓਹੋ, ਕਰੇਂਗੀ ਕੁਛ ਤਾਂ ਗੱਲ ਬਣੂਗੀ। ਹੁਣ ਦੱਸ ਆਪਣੇ ਆਪ ਤਾਂ ਸਵਾਈ ਆ ਨਹੀਂ ਜਾਣੀ, ਟੇਢੀਆਂ ਮੇਢੀਆਂ ਮਾਰ ਚਾਰ ਪੰਜ ਸੀਨਾ ਤਾਂ ਆਪੇ ਗੱਲ ਬਣ ਜਾਣੀ ਆ। ਕਿਉਂ ਮਾਤਾ?
ਨਹੀਂ ਮੈਂ ਤੈਨੂੰ ਯਾਦ ਦੱਸਣ ਡਈ ਆ, ਮੈਂ ਆਪਣਾ ਸੂਟ ਵੀ ਕੱਢ ਕੇ ਲਾਗੇ ਰੱਖਿਆ ਤੇ ਮੈਂ ਕਿਹਾ ਚੱਲ ਉਹਦੇ ਇਹ ਪਹਿਲਾਂ ਸੀ ਕੇ ਤੇ ਮੁੜ ਕੇ ਉਹ ਮਾੜਾ ਚੰਗਾ ਮੇਰਾ ਸੀ।
ਚਲੋ
ਤੇ ਫੇਰ ਕਿਹੜੀ ਗੱਲ ਦੀ ਪ੍ਰੋਬਲਮ ਆ?
ਚੱਲ ਮੈਂ ਘਰੇ ਪਾਉਣਾ।
ਚਲੋ ਠੀਕ ਆ, ਮੈਂ ਨਹੀਂ ਜਾਂਦੀ। ਫਿਰ ਤੁਸੀਂ ਇੱਦਾਂ ਕਰਿਓ ਕਿ ਜਿਹੜੇ ਇਹ ਸੂਟ ਆ ਨਾ, ਮੰਮੀ ਨੂੰ ਦੇ ਦਿਓ, ਆਪੇ ਮੰਮੀ ਸਵਾ ਦੇਣਗੇ। ਤੇ ਜੇ ਮੈਂ ਜਿਹੜੀ ਸਵਾਈ ਸਿੱਖਣੀ ਆ ਨਾ, ਉਹ ਮੈਂ ਇੱਥੇ ਮਾੜੇ ਮੋਟੇ ਸੂਟਾਂ 'ਤੇ ਸਿੱਖ ਲਾਂਗੀ।
ਚੱਲ ਠੀਕ ਆ, ਮਰਜ਼ੀ ਆ ਤੇਰੀ। ਬਾਅਦ ਚ ਇਹ ਨਾ ਕਹਿਣ ਉਹ ਕਿ ਸੂਟ ਵੀ ਸਵਾਈ ਵਾਸਤੇ ਇੱਥੇ ਦੇ ਕੇ ਜਾਣ ਡੇ ਆ।
ਨਹੀਂ ਕਹਿੰਦੇ, ਕੋਈ ਗੱਲ ਨਹੀਂ।
ਚਲੋ ਆਓ ਫਿਰ।
ਲਿਆ ਕੱਪੜੇ ਲਿਆ ਮੇਰੇ, ਤਾਰੀ ਲਾਵਾਂ ਤੇ ਜਾਵਾਂ। ਸਤਿ ਸ਼੍ਰੀ ਅਕਾਲ ਮਾਮੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡੈਡੀ ਜੀ। ਹੋਰ ਠੀਕ ਠਾਕ?
ਹਾਂ, ਮੈਂ ਕੁਰਸੀ ਲਿਆਵਾਂ।
ਕੋਈ ਨਹੀਂ, ਇੱਥੇ ਬਹਿ ਜਾਣਾ ਵਾ।
ਨਹੀਂ, ਕੁਰਸੀ ਤੇ ਬਹਿ ਜਾ।
ਹੋਰ?
ਪਾਣੀ ਲਿਆਵਾਂ?
ਨਹੀਂ ਨਹੀਂ, ਪਾਣੀ ਦੀ ਤੇ ਨਹੀਂ ਲੋੜ। ਕੀ ਕਰਦੇ ਕਵਲ ਹੋਣੀ?
ਪਤਾ ਨਹੀਂ, ਗੱਡੀ ਲੈ ਕੇ ਗਿਆ ਕਵਲ ਤੇ ਸੰਦੀਪ ਇੱਥੇ ਰਸੋਈ 'ਚ ਕੰਮ ਕਰਨ ਡਈ।
ਠੀਕ ਆ ਠੀਕ ਆ।
ਹੋਰ ਤੂੰ ਸੁਣਾ?
ਬਸ ਵਧੀਆ, ਠੀਕ ਠਾਕ ਆ।
ਪ੍ਰੀਤ ਦਾ ਕਿੱਦਾਂ?
ਹਾਂ, ਪ੍ਰੀਤ ਵੀ ਠੀਕ ਆ।
ਹਾਂ।
ਕੰਮ ਨਿਬੜ ਗਿਆ ਸੀ, ਮੈਂ ਕਿਹਾ ਚੱਲ ਟਰੈਕਟਰ ਦੇ ਆਵਾਂ ਤੇ ਅੱਜ ਧਵਾ ਧੂ ਹੋ ਕੇ ਤੇ ਮੈਂ ਲੈਣ ਤਾ।
ਚੱਲ ਚੰਗਾ ਕੀਤਾ ਈ।
ਹਾਂਜੀ।
ਹੋਰ ਲੱਗ ਗਿਆ ਝੋਨਾ ਸਾਰਾ?
ਝੋਨਾ ਹਾਂਜੀ ਡੇ ਅੱਜ ਲਾਉਣ ਬੰਦੇ, ਲੱਗ ਹੀ ਜਾਣਾ।
ਚਲੋ ਵਧੀਆ ਹੋਇਆ।
ਹੋਰ ਡੈਡੀ ਜੀ ਕਿੱਦਾਂ, ਝੋਨੇ ਝਾਨੇ ਠੀਕ ਆ?
ਠੀਕ ਆ।
ਪਾਤੀ ਦਵਾਈ ਦੂਈ?
ਹੂੰ।
ਮੰਮੀ ਜੀ, ਹਾਂ ਤੁਹਾਡੀ ਕੁੜੀ ਨੇ ਲਿਫਾਫਾ ਭੇਜਿਆ ਜੇ।
ਕੀ ਇਹਦੇ ਵਿੱਚ?
ਫੋਨ ਲਾ ਕੇ ਪੁੱਛ ਲਿਓ, ਮੈਨੂੰ ਤੇ ਆਉਂਦਿਆਂ ਆਉਂਦਿਆਂ ਫੜਾਤਾ, ਕਹਿੰਦੀ ਇਹ ਮੰਮੀ ਹੋਣਾ ਨੂੰ ਫੜਾ ਦਿਓ। ਮੈਂ ਤਾਂ ਸਗੋਂ ਪੁੱਛਿਆ ਵੀ ਨਹੀਂ ਕੀ ਆ।
ਚੱਲ ਕੋਈ ਨਹੀਂ, ਫਿਰ ਮੈਂ ਫੋਨ ਲਾ ਕੇ ਪੁੱਛ ਲਾਂ।
ਆਹੋ ਕਰ ਲਿਓ ਤੁਸੀਂ ਗੱਲ, ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਵਿੱਕੀ, ਆਉਣ ਲੱਗਿਆ ਫੋਨ ਹੀ ਕਰ ਲੈਣਾ ਸੀਗਾ, ਕੋਈ ਠੰਡਾ ਮੰਗਾ ਲੈਂਦੇ ਜਾਂ ਕੋਈ ਨਿੰਬੂ ਪਾਣੀ ਬਣਾ ਲੈਂਦੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਠੰਡੇ ਦੀ ਤਾਂ ਨਹੀਂ ਲੋੜ ਹੈਗੀ, ਪਾਣੀ ਚੰਗਾ ਸਗੋਂ। ਹੋਰ ਭਾਬੀ ਜੀ ਕੀ ਹਾਲ ਚਾਲ ਜੇ?
ਬਸ ਵਧੀਆ।
ਇੱਥੇ ਤੇ ਮੈਨੂੰ ਲੱਗਦਾ ਅੱਜ ਮਾਮਲਾ ਗੜਬੜ ਹੀ ਆ। ਐ ਲੱਗਣ ਡਿਆ ਜਿੱਦਾਂ ਸਾਰੇ ਮੇਰੇ ਤੇ ਗਰੁੱਬੇ ਪਏ ਹੁੰਦੇ ਆ। ਨਾ ਭਾਬੀ ਨੇ ਖੁੱਲ੍ਹ ਕੇ ਕਵਾਇਆ ਬੁਲਾਇਆ ਵਾ ਤੇ ਨਾ ਡੈਡੀ ਮੇਰੇ ਨਾਲ ਹੱਸ ਕੇ ਬੋਲੇ ਆ। ਉਦੋਂ ਦੀ ਕਿਤਾਬ ਐ ਫੜੀ ਆ ਮਨੀਮਾ ਵਾਂਗੂ, ਜਿੱਦਾਂ ਅੱਜ ਹੀ ਸਾਰਾ ਹਿਸਾਬ ਕਿਤਾਬ ਕਰ ਲੈਣਾ ਹੁੰਦਾ। ਚਲੋ ਠੀਕ ਆ ਮੰਮੀ ਜੀ, ਮੈਂ ਫਿਰ ਚੱਲਦਾ ਹੈਂ।
ਐਦਾਂ ਥੋੜਾ ਚੱਲ ਜਾਣਾ ਵਾ, ਪਾਣੀ ਦਾ ਘੁੱਟ ਪੀ ਕੇ ਤੇ ਮੈਂ ਚੱਲ ਜਾਣਾ, ਜਿੱਦਾਂ ਹੱਥ ਲਾਉਣ ਆਇਆ ਹੁੰਦਾ ਵਾ। ਬਹਿ ਜਾ, ਚਾਹ ਪੀ ਕੇ ਜਾਵੀਂ।
ਨਹੀਂ ਨਹੀਂ, ਚਾਹ ਦੀ ਤੇ ਨਹੀਂ ਲੋੜ ਹੈਗੀ, ਜਾਣਾ ਮੋਟਰਸਾਈਕਲ ਤੇ ਆ, ਫਿਰ ਹਨੇਰਾ ਹੋ ਜਾਣਾ ਮੈਨੂੰ, ਲੇਟ ਹੋ ਜਾਣਾ ਮੈਂ।
ਨਹੀਂ, ਕਵਲ ਆਉਣ ਵਾਲਾ ਵਾ ਤੇ ਨਾਲ ਚਾਹ ਬਣ ਜਾਂਦੀ ਉਹਨੇ ਚਿਰ ਨੂੰ, ਤੇ ਬਹਿ ਜਾ, ਮੈਂ ਸੰਦੀਪ ਨੂੰ ਕਹਿੰਦੀ ਚਾਹ ਬਣਾਵੇਂ। ਬਹਿ ਜਾ, ਬਹਿ ਜਾ।
ਚਲੋ ਚਾਹ ਦੀ ਤਾਂ ਲੋੜ ਨਹੀਂ ਉਦਾਂ।
ਸੰਦੀਪ, ਜੇ ਠੰਡਾ ਹੈ ਨਹੀਂ ਤੂੰ ਕਮ ਸੋ ਕਮ ਨਿੰਬੂ ਪਾਣੀ ਬਣਾ ਕੇ ਘੁੱਟ ਲੈ ਜਾਂਦੀ ਹੋ, ਬੁਰੇ ਨਹੀਂ ਲੱਗੀ ਦਾ ਫੋਕਾ ਪਾਣੀ ਦਿੰਦੇ ਆ ਜਵਾਈ ਭਾਈ ਨੂੰ।
ਨਿੰਬੂ ਹੈ ਹੀ ਨਹੀਂ ਘਰ ਤੇ ਮੈਂ ਨਿੰਬੂ ਪਾਣੀ ਕਿਸ ਤਰ੍ਹਾਂ ਬਣਾ ਲੈਂਦੀ?
ਚੱਲ ਫਿਰ ਇੰਜ ਕਰ, ਕਵਲ ਨੂੰ ਫੋਨ ਕਰ, ਆਉਣ ਹੀ ਵਾਲਾ ਹੋਣਾ ਵਾ, ਤੇ ਉਹਨੂੰ ਆਹ ਕੋਈ ਚੀਜ਼ ਲੈ ਚਾਹ ਨਾਲ ਤੇ ਛੇ ਛੇ ਚਾਹ ਬਣਾ, ਉਹ ਕਾਲਾ ਬੜਾ ਪਿਆ ਆ।
ਕਰਦੀ ਆ।
ਹਾਂ, ਛੇਤੀ ਕਰ ਲੈ।
ਬਹਿ ਜਾ ਬਹਿ ਜਾ ਪੁੱਤ, ਕਾਹਲੀ ਨਹੀਂ ਕਰੀਦੀ। ਕਾਹਲੀ 'ਚ ਹਮੇਸ਼ਾ ਨੁਕਸਾਨ ਹੁੰਦਾ ਵਾ। ਅੱਗੇ ਤੇਰੀ ਮਾਂ ਨੇ ਕਾਹਲੀ ਕੀਤੀ ਹੈ ਨਾ, ਵੇਖ ਲੈ ਕਿੰਨਾ ਨੁਕਸਾਨ ਕਰਕੇ ਆਈ ਆ। ਤੈਨੂੰ ਪਤਾ ਨਾ, ਇਹ ਸਿਰਫ ਕਾਹਲੀ ਕਾਹਲੀ ਦੇ ਕੰਮ ਨੇ।
ਉਹ ਨਹੀਂ ਨਹੀਂ ਡੈਡੀ ਜੀ, ਏਡੀ ਵੀ ਕੋਈ ਗੱਲ ਨਹੀਂ ਹੋਈ। ਆਹ ਤਾਂ ਸੋਨੂੰ ਵੀਰ ਹੋਣਾ ਨੇ ਉਦਾਂ ਜਾਣ ਕੇ ਜ਼ਿਆਦਾ ਗੱਲ ਚੁੱਕਤੀ ਆ।
ਜੇ ਕੋਈ ਗੱਲ ਆ ਗਈ ਤੇ ਤੂੰ ਮੈਨੂੰ ਫੋਨ ਲਾਉਣੋਂ, ਮੈਂ ਉੱਥੇ ਆਉਂਦਾ। ਮੇਰੀ ਗੱਲ ਆਖੀ ਕਦੀ ਵੀ ਸੋਨੂ ਨੇ ਮਨਾ ਨਹੀਂ ਮੈਨੂੰ ਕਰਨਾ, ਜੋ ਮੰਨਦਾ ਉਦਾਂ ਸੋਨੂ ਨੇ ਮੰਨਣਾ ਸੀ। ਤੂੰ ਮੈਨੂੰ ਫੋਨ ਤੇ ਕਰ ਦੇ।
ਉਹ ਫੋਨ ਤਾਂ ਡੈਡੀ ਜੀ ਮੈਂ ਕਿਸੇ ਨੂੰ ਵੀ ਨਹੀਂ ਕਰਨਾ ਚਾਹੁੰਦਾ, ਮੈਂ ਤਾਂ ਚਾਹੁੰਦਾ ਹੀ ਨਹੀਂ ਵੀ ਉੱਥੇ ਆਹ ਗੱਲਾਂ ਬਾਤਾਂ ਹੋਣ, ਚੰਗੇ ਥੋੜ੍ਹੀ ਲੱਗੀਦਾ ਆ। ਮੈਂ ਤਾਂ ਸਿਰਫ ਪ੍ਰੀਤ ਨੂੰ ਫੋਨ ਕੀਤਾ ਸੀ ਤੇ ਉਹ ਰੱਬ ਵੱਲੋਂ ਹੀ ਮੰਮੀ ਹੁਣਾਂ ਦੇ ਨਾਲ ਹੀ ਤੇ ਮੰਮੀ ਹੁਣਾਂ ਨੂੰ ਲੈ ਕੇ ਉੱਥੇ ਆ ਗਈ। ਫਿਰ ਇਦਾਂ ਹੀ ਆਮੋ ਸਾਹਮਣੇ ਫਿਰ ਗੱਲਾਂ ਬਾਤਾਂ ਹੋ ਗਈਆਂ। ਨਾਲੇ ਮੈਂ ਤਾਂ ਗੱਲ ਵਧਾਉਣੀ ਨਹੀਂ ਚਾਹੁੰਦਾ, ਆਹ ਤਾਂ ਸੋਨੂੰ ਨੇ ਕੰਮ ਖਰਾਬ ਕੀਤਾ ਜ਼ਿਆਦਾ। ਨਾਲੇ ਡੈਡੀ ਜੀ ਮੈਂ ਤਾਂ ਅੱਜ ਦਾ ਦੇਣਾ ਤਾਂ ਹੀ ਨਾ ਆਹ ਲੜਾਈ ਝਗੜੇ 'ਚ ਕਦੀ ਪਿਆ ਹੀ ਨਹੀਂ, ਮੈਂ ਤਾਂ ਕੋਹ ਕੋਹ ਡਰਦਾ ਇਹਨਾਂ ਕੰਮਾਂ ਤੋਂ। ਪਰ ਜਦੋਂ ਹੁਣ ਉਹ ਆ ਕੇ ਟਰੈਕਟਰ ਤੇ ਗਾੜੀ ਖਲੋ ਗਿਆ, ਚਾਬੀ ਕੱਢ ਲਈ, ਮੈਨੂੰ ਧੱਕੇ ਮਾਰੇ, ਤੇ ਫਿਰ ਮੈਂ ਕੀ ਕਰਦਾ, ਮੈਂ ਤਾਂ ਘਬਰਾ ਗਿਆ ਸੀ। ਤੇ ਫਿਰ ਇਦਾਂ ਹੀ ਫਿਰ ਪ੍ਰੀਤ ਨੂੰ ਫੋਨ ਲਾਤਾ ਘਬਰਾ ਕੇ, ਮੈਨੂੰ ਕੁਛ ਸੁੱਝਿਆ ਔੜਿਆ ਹੀ ਨਹੀਂ। ਮੈਂ ਤਾਂ ਸਗੋਂ ਇਹਨੂੰ ਵੇਖ ਲਓ ਗਾਲ ਮੰਦਾ ਵੀ ਨਹੀਂ ਕੀਤਾ, ਕਿਉਂਕਿ ਚਾਚੇ ਤਾਏ ਦੇ ਪੁੱਤ ਭਰਾ ਆ, ਜੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਤਾਂ ਆਪਣੇ ਆਪ ਨੂੰ ਹੀ ਲੱਗਣੀਆਂ ਸੀ।
ਪਤਾ ਨਹੀਂ ਇਹਨੇ ਵੀ ਕਿਉਂ ਇਦਾਂ ਕੀਤਾ। ਇਹ ਤਾਂ ਹੈ ਇਦਾਂ ਦਾ ਹੈ ਤਾਂ ਨਹੀਂ ਜਿਹੜਾ ਕੰਮ ਇਹਨੇ ਵੀ ਕੀਤਾ ਅੱਗੇ ਟਰੈਕਟਰ ਡੱਕਣ ਵਾਲਾ।
ਉਹੋ ਹੀ ਨਾ, ਕਾਹਲੀ ਕਾਹਲੀ ਦੇ ਵਿੱਚ ਇਹ ਵੀ ਵੇਰ ਗਿਆ ਗਾੜੀ ਵੀ ਤੂੰ ਦੱਸ ਹੌਸਲੇ ਨਾਲ ਗੱਲ ਕਰ ਲੈ ਜੇ ਜਿਹੜੀ ਵੀ ਕਰਨੀ ਆ, ਇਦਾਂ ਚੰਗੇ ਥੋੜ੍ਹੀ ਲੱਗੀਦਾ। ਹੁਣ ਵੇਖ ਲਓ ਤੁਹਾਡੇ ਤੱਕ ਗੱਲ ਪਹੁੰਚੀ ਆ, ਫਿਰ ਇਦਾਂ ਗੱਲਾਂ ਚੋਂ ਕਈ ਗੱਲਾਂ ਬਣ ਜਾਂਦੀਆਂ ਵਾ।
ਇੱਦਾਂ ਵੀ ਗੱਲਾਂ ਤੇ ਮੇਰੇ ਕੋਲ ਸਾਰੀਆਂ ਹੀ ਪਹੁੰਚਦੀਆਂ ਰਹੀਆਂ, ਪਰ ਪਹੁੰਚੀਆਂ ਮੇਰੇ ਕੋਲ ਲੇਟ ਨੇ। ਤੇ ਦੂਜੀ ਗੱਲ ਇਹ ਆ ਵੀ ਵੇਖੋ ਤੁਸੀਂ ਜੇ ਆਪੋ 'ਚ ਚਾਚੇ ਤਾਏ ਦੇ ਪੁੱਤ ਭਰਾ, ਸਾਡੀ ਰਿਸ਼ਤੇਦਾਰੀ ਓਨੀ ਤੁਹਾਡੇ ਵੱਲ ਤੇ ਓਨੀ ਉਹਨਾਂ ਵੱਲ ਵਾ। ਤੇ ਇੱਦਾਂ ਵਾ ਵੀ ਜੋ ਵੀ ਫੈਸਲਾ ਹੁੰਦਾ ਨਾ ਲੱਗਦੇ ਚਾਲੇ ਤੇ ਤੁਸੀਂ ਇਹੋ ਕਰਿਆ ਕਰੋ ਵੀ ਆਪੋ 'ਚ ਨਿਬੇੜਿਆ ਕਰੋ, ਸਾਡੇ ਤੱਕ ਗੱਲ ਨਾ ਪਹੁੰਚੇ। ਅਸੀਂ ਹੁਣ ਕਿਹਨੂੰ ਛੱਡੀਏ ਤੇ ਕਿਹਨੂੰ ਰੱਖੀਏ?
ਆਹੋ ਇਹ ਗੱਲ ਤਾਂ ਡੈਡੀ ਜੀ ਤੁਹਾਡੀ ਸਹੀ ਆ,
ਬਾਕੀ ਜਿੰਨੇ ਵੀ ਬੰਦੇ ਨੇ ਗੱਲ ਦੱਸਣੀ ਆ, ਉਹਨੇ ਹਮੇਸ਼ਾ ਹੀ ਇੱਦਾਂ ਹੀ ਕਹਿਣਾ ਵਾ ਵੀ ਮੈਂ ਸੱਚਾ ਵਾਂ, ਉਹ ਝੂਠਾ ਵਾ।
ਇਹ ਤਾਂ ਵਾਕਿਆ ਗੱਲ ਤੁਹਾਡੀ ਸਹੀ ਆ, ਹਰ ਕੋਈ ਆਪਣੇ ਆਪ ਨੂੰ ਸੱਚਾ ਦੱਸਦਾ ਆ।
ਤੇ
ਬਾਕੀ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਬਸ ਆਹ ਜਿਹੜੀ ਪਹੁੰਚ ਗਈ ਪਹੁੰਚ ਗਈ, ਅੱਜ ਤੋਂ ਗਾਂਹ ਜੋ ਵੀ ਆ ਉੱਥੇ ਰਹੂਗੀ ਗੱਲ, ਇੱਥੇ ਤੱਕ ਨਹੀਂ ਆਉਂਦੀ।
ਸਾਡੇ ਵਾਸਤੇ ਜ਼ਿਆਦਾ ਮੁਸੀਬਤ ਬਣ ਜਾਂਦੀ ਹੈ ਨਾ, ਅਸੀਂ ਤੁਹਾਨੂੰ ਮਾੜਾ ਕਹੀਏ ਉਹਨਾਂ ਨੂੰ ਕਹੀਏ।
ਆਹੋ ਇਹ ਤਾਂ ਹੈ ਹੀ ਆ ਡੈਡੀ ਜੀ।
ਤੇ ਇਹ ਕਰਕੇ ਲੱਗਦੇ ਚਾਰੇ ਉੱਥੇ ਆਪ ਹੀ ਬਹਿ ਕੇ, ਇਹਦੇ ਵੀ ਲੜਾਈ ਕਰਕੇ ਕਰਨੇ ਹੁੰਦੇ ਆ ਸਾਰੇ ਕੰਮ, ਬਹਿ ਕੇ ਤਰੀਕੇ ਨਾਲ ਗੱਲ ਕਰੀਦੀ ਆ। ਹਾਂ, ਜਿੱਥੋਂ ਨਹੀਂ ਕੋਈ ਤੁਹਾਡਾ ਮਸਲਾ ਹੱਲ ਹੁੰਦਾ, ਉੱਥੋਂ ਕਿਸੇ ਭੈਣ ਭਰਾ ਨੂੰ ਵਿੱਚ ਬਹਾਲ ਲਓ ਵੀ ਆਹ ਗੱਲ ਆ ਵੀ ਸਾਡਾ ਕੰਮ ਸੂਤਰ ਨਹੀਂ ਬਹਿਣ ਡਿਆ, ਤੇ ਵਿੱਚ ਤੀਜਾ ਬੰਦਾ ਸਿਆਣਾ ਬੰਦਾ ਬਹਿੰਦਾ, ਆਪੇ ਗੱਲ ਮੁਕਾ ਦਿੰਦਾ।
ਤੇ ਗਾਂਹ ਇਹੋ ਜਿਹੀ ਗਲਤੀ ਗਾਂਹ ਨਹੀਂ ਕਰਨੀ ਜਿਹੜੀ ਆ ਹੁਣ ਕੀਤੀ ਆ।
ਨਹੀਂ ਨਹੀਂ, ਮੈਂ ਤਾਂ ਨਹੀਂ ਗਾਂਹ ਤੇ ਕੋਈ ਵੀ ਗਲਤੀ ਕਰਦਾ। ਮੈਂ ਤਾਂ ਸਗੋਂ ਐਰਕਾ ਘਰ ਰਹਿ ਕੇ ਪਛਤਾਉਣ ਡਿਆ, ਇਹਨਾਂ ਚੰਗਾ ਤਾਂ ਮੈਂ ਆਪਣੇ ਕੰਮ ਤੇ ਚੱਲ ਜਾਂਦਾ।
ਅੱਗੇ ਤੋਂ ਕਦੀ ਵੀ ਕੋਈ ਗੱਲ ਕਰਨੀ ਆ, ਮੇਰੇ ਨਾਲ ਸਿੱਧੀ ਗੱਲ ਕਰਨੀ ਆ। ਕਵਲ ਦੀ ਮਾਂ ਨੂੰ ਕਦੀ ਵਿੱਚ ਨਹੀਂ ਗਾ ਲੈਣਾ। ਤੈਨੂੰ ਪਤਾ ਨਾ ਜਨਾਨੀਆਂ ਦੇ ਜਿੱਦਾਂ ਦੇ ਕੰਮ ਹੁੰਦੇ ਆ, ਇਹਨੇ ਜਿਹੜੀ ਨਹੀਂ ਗੱਲ ਕਰਨ ਵਾਲੀ ਉਹ ਵੀ ਕਰ ਦੇਣੀ ਆ। ਹੁਣ ਇਹ ਉੱਥੇ ਇਹ ਦੱਸਦੀ ਮੈਂ ਉੱਥੇ ਕੋਈ ਗੱਲਬਾਤ ਨਹੀਂ ਇਹੋ ਜਿਹੀ ਕੀਤੀ, ਪਰ ਮੇਰੀ ਭੈਣ ਤੇ ਮੈਨੂੰ ਦੱਸਣ ਡਈ ਆ ਨਾ ਵੀ ਆਇਆ ਕੁਝ ਇੱਥੇ ਗੱਲਾਂ ਕਰਕੇ ਗਈ ਆ। ਕੀ ਲੋੜ ਈ ਇਹੋ ਜਿਹੀਆਂ ਗੱਲਾਂ ਕਰਨ ਦਾ?
ਆਹੋ ਚਲੋ ਕੋਈ ਗੱਲ ਨਹੀਂ, ਹੁਣ ਗੱਲ ਉਹੀ ਆ ਨਾ ਫਿਰ ਜਦੋਂ ਚਾਰ ਜੀ ਬੈਠੇ ਹੋਣ ਫਿਰ ਕੋਈ ਨਾ ਕੋਈ ਤਾਂ ਗੱਲ ਵੱਧ ਘੱਟ ਮੂੰਹੋਂ ਨਿਕਲ ਹੀ ਜਾਂਦੀ ਆ।
ਪਰ ਜਨਾਨੀਆਂ ਜ਼ਿਆਦਾ ਕਰਦੀਆਂ ਨੇ, ਠੀਕ ਹੈ ਕਿ ਨਹੀਂ?
ਚਲੋ ਕੋਈ ਨਹੀਂ, ਗਾਂਹ ਤੋਂ ਧਿਆਨ ਰੱਖਾਂਗੇ। ਚਲੋ ਠੀਕ ਆ ਫਿਰ ਡੈਡੀ ਜੀ, ਮੈਂ ਚੱਲਦਾ ਵਾਂ। ਸੱਚ ਮੈਨੂੰ ਯਾਦ ਆਇਆ, ਉਹ ਝੋਨਾ ਡਏ ਆ ਬਈਏ ਲਾਉਣ, ਜੇ ਥੋੜ੍ਹੀ ਬਹੁਤੀ ਵੀ ਪਨੀਰੀ ਥੁੜ ਗਈ ਤੇ ਉਹਨਾਂ ਨੇ ਤਾਂ ਛੱਡ ਕੇ ਚੱਲ ਜਾਣਾ ਵਾ, ਨਾਲੇ ਪੈਸਾ ਧੇਲਾ ਵੀ ਦੇਣਾ ਉਹਨਾਂ ਨੂੰ। ਚਾਹ ਪੀਂਦਾ ਪੀਂਦਾ ਇਹ ਨਾ ਹੋਵੇ ਲੇਟ ਹੀ ਹੋ ਜਾ। ਹੈਂ, ਚਲੋ ਠੀਕ ਆ ਫਿਰ।
ਚਲੋ ਠੀਕ ਆ ਫਿਰ, ਹੈਂ, ਚੰਗਾ।
ਹੈਂ।